ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਅੱਜ ਵੀ ਬਾਈਆਂ ਕੋਈ 8-10 ਦੇ ਲੱਗ ਪਸ਼ੂ ਸੇਲ ਆ, ਨਾਲ ਗਾਵਾਂ ਵੀ ਤੇ ਮੱਝਾਂ ਤੁਹਾਨੂੰ ਪਤਾ ਹੁੰਦੀਆਂ ਹੀ ਹੁੰਦੀਆਂ ਜੀ। ਤੇ ਕੁਆਲਿਟੀ ਵਾਲੇ ਰੇਟ ਬਿਲਕੁਲ ਬਾਈ ਨੇ ਜਾਇਜ਼ ਹੀ ਕਰ ਦਿੰਦੇ ਆ, ਛੋਟੇ ਛੋਟੇ ਮੁੱਲ ਹੋਣਗੇ, ਠੀਕ ਹੈ, ਚੰਗੇ ਦੁਧਾਰੂ ਪਸ਼ੂ ਹੋਣਗੇ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ ਜੀ, ਵਧੀਆ ਵਧੀਆ।
ਕਰਮਾਂ ਨਹੀਂ ਲੱਭਦੇ ਤੁਸੀਂ ਹੈਂ, ਦੂਰ ਹੀ ਚਲੇ ਜਾਣੇ ਕਿਤੇ।
ਹਾਂਜੀ ਹਾਂਜੀ। ਉਹ ਦੂਰ ਏਦਾਂ ਫਿਰ ਤੁਰ ਕੇ ਹੀ ਆ ਕਿ ਤੁਹਾਨੂੰ ਪਤਾ ਹੀ ਆ।
ਹਾਂ ਬਿਲਕੁਲ ਬਿਲਕੁਲ। ਚਲੋ ਹੋਰ ਸੁਣਾਓ ਕਿਵੇਂ ਚੱਲ ਰਿਹਾ ਕੰਮ ਜੀ?
ਹੋਰ ਠੀਕ ਠਾਕ, ਵਧੀਆ, ਠੀਕ ਠਾਕ ਚੱਲੀ ਜਾਂਦਾ।
ਮੌਜਾਂ ਲੱਗੀਆਂ।
ਹਾਂ ਵਧੀਆ।
ਤੇ ਅੱਜ ਬਾਈ ਜੀ ਫਿਰ ਕਿੰਨੀਆਂ?
ਅੱਜ 8 ਵਾ।
8 ਪਸ਼ੂ ਲਿਆਓ ਨਜ਼ਾਰੇ ਫਿਰ ਪੂਰੇ
ਹਾਂਜੀ। ਚਾਰ ਪੰਜ ਮਈਆਂ ਤੇ ਤਿੰਨ ਕੁ ਗਾਈਆਂ ਵਾ।
ਛੋਟੇ ਛੋਟੇ ਚੱਲਣ ਦੀ।
ਛੋਟੇ ਛੋਟੇ ਹੀ ਹੈਗੇ, ਆਪਾਂ ਬਾਹਲਾ ਵੱਡਾ ਕੰਮ ਕਰਨਾ ਨਹੀਂ ਤੇ ਨਿੱਕੇ ਨਿੱਕੇ ਹੀ ਆ, ਨਿੱਕੇ ਨਿੱਕੇ ਰੱਖਣੇ ਆ।
ਕਿੰਨੇ ਕਿੰਨੇ ਆ ਜਾਓ।
ਹੋਰ ਇਹ ਰਾਤ ਦੀ ਸੂਈ ਹੈ ਜੀ।
ਇਹ ਜੀ ਅੱਛਾ ਜੀ, ਕਿੰਨਾ ਬੋਲਾ ਕੱਢਿਆ ਬਾਈ ਜੀ?
ਹਾਂਜੀ ਹਾਂਜੀ। ਇਹ ਬੋਲਾ ਚੋਇਆ 2-2 3-3 ਕਿਲੋ ਚੋਈ ਆ।
ਤੇ ਬਾਈ ਜੀ ਦੁੱਧ ਕਿੰਨਾ ਕਰੂਗੀ?
ਦੁੱਧ ਦਾ 12 ਕਿਲੋ ਬੰਦੇ ਨੇ ਵੀ ਪੱਕਾ ਚੋਂਦੇ ਰਹੇ ਆ।
ਵਾਹ ਠੀਕ ਆ, ਦੁੱਧ ਵਾਲੀ ਮੈਂ ਵਾਂ ਚੰਗੀ ਆ ਨਾ ਬਾਈ ਜੀ।
ਮੈਂ ਦੁੱਧ ਵਾਲੀ ਆ। ਦੁੱਧ ਵਾਲੀ ਮੈਂ ਬਹੁਤ ਚੰਗੀ ਆ।
ਚੁਆ ਚੁਆ ਵਧੀਆ ਨਿਕਲਿਆ ਜੀ, ਪਿੱਠ ਪੂਰਾ ਚੰਗਾ।
ਚਵਾਈ ਬੜੀ ਖਰੀ ਹੈ, ਚਵਾਈ ਨਹੀਂ
ਤੇ ਦੇਖੋ ਥਣ ਵੀ ਜੇ ਐ ਸਿਰਾ ਹੀ।
ਖਾਣ ਨੂੰ ਬੜਾ ਦੂਰਾ, ਚਵਾ ਬੜਾ ਪੋਲਾ।
ਹਾਂਜੀ ਕੱਟੀ, ਅੱਛਾ ਕੱਟੀ ਦਿੱਤੀ ਹੈ ਜੀ।
ਕੱਟੀ ਦਿੱਤੀ ਹੈ ਰਾਤ ਦੀ ਸੂਈ। ਹਾਂਜੀ।
ਆ ਬੰਦ ਕਰ ਲਓ ਫੋਨ। ਚਲੋ ਜੀ
ਕੱਟੀ ਕੱਟਾ ਹੀ ਆ, ਕੱਟਾ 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 ਕੱਟੀ ਹੈ ਜੀ।
ਕੱਟਾ ਕੱਟੀ ਠੀਕ ਆ। ਹਾਂਜੀ ਜੈ ਜੀ, ਬਿਲਕੁਲ ਬਿਲਕੁਲ।
ਮੁੱਲ ਆਪਾਂ ਜਾਇਜ਼ ਹੀ ਰੱਖਣੇ ਆ, ਜਾਇਜ਼ ਹੀ। 80 ਰੱਖ ਦਈਏ,
ਨਹੀਂ ਭਾਰਾ ਠੀਕ ਆ, ਮੈਂ ਨਾ ਕਰੋਗੇ।
ਹੋਰ ਘੱਟ ਦਈਏ, ਦੋ ਘੱਟ, ਦੋ ਘੱਟ ਕਰ ਦਈਏ, ਦੋ ਘੱਟ,
ਹਾਂਜੀ 75 ਹੀ ਜਾਂਦੀ ਏ।
ਚੱਲ 75 ਦੀ ਜਾਣ ਦੋ।
ਨਹੀਂ ਠੀਕ ਆ, ਨਜ਼ਾਰਾ ਹੀ ਆ।
ਠੀਕ ਆ, ਜਾਇਜ਼ ਆ ਵੇਲਾ, ਆਪਾਂ ਮੁੱਲ ਨਹੀਂ ਰੱਖਣੇ ਜ਼ਿਆਦੇ ਹੈ।
ਨਹੀਂ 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 ਠੀਕ ਆ ਠੀਕ ਆ।
ਮੈਂ ਬਹੁਤ ਚੰਗੀ ਆ, ਜੇ ਬੰਦਾ ਲੈ ਜੂ ਯਾਦ ਕਰੂ।
ਐ ਨਾ ਫਿਰ ਬਾਈ ਜੀ ਗੱਗੜ ਭਾਣੀ ਹੁੰਦੀ ਹੈ ਫਿਰ।
ਮੈਂ ਬਾਹਲੇ ਦੁੱਧ ਵਾਲੀ ਆ, 12 13 ਕਿਲੋ ਕੰਡੇ ਦੇ ਦੁੱਧ ਮੱਝ ਦਊਗੀ।
ਹੈਂ ਬਾਈ ਜੀ ਨਹੀਂ ਠੀਕ ਆ, ਚੱਲਣ ਦਿਓ।
ਹਾਂ ਆ ਨੀਲੀ ਦੀ ਖੋਲ ਬਈ।
ਆ ਜਾਓ ਫਿਰ। ਨੀਲੀ ਗੱਬਣ ਸੂਈ
ਹਾਂ ਇਹ ਵੀ ਸੂਈ ਆ ਜੀ, 3 ਦਿਨ ਹੈ, ਤੀਜਾ ਦਿਨ ਇਹ ਵੀ ਬੋਲੇ ਤੇ।
ਬੋਲੇ ਦੀ ਆ।
ਹਾਂਜੀ ਹਾਂਜੀ।
ਕਿੰਨਾ ਬਾਈ ਜੀ ਇਸ ਟਾਈਮ?
ਬੋਲਾ ਜੇ 8-9 ਕਿਲੋ ਬੋਲੀ ਹੋਣੀ ਆ, ਪਰਸੋਂ ਸੂਈ ਆ, ਕੱਟੀ ਦਿੱਤੀ ਆ, ਪਰਸੋਂ ਸੂਈ ਆ।
8-9 ਕਿਲੋ। ਬਸ ਠੀਕ ਆ। ਲਓ ਜੀ ਭਾਰੀ ਮੱਝ ਪੂਰੀ। ਤੇ ਬਾਈ ਜੀ ਇਹ ਦੁੱਧ ਕਿੰਨਾ ਕਰੂ?
ਮੈਂ ਵੀ ਬੜੀ ਚੰਗੀ ਆ, ਦੁੱਧ ਵੀ 12 13 ਕਿਲੋ, 12 ਕਿਲੋ ਦੁੱਧ ਕਰੂਗੀ।
ਇਹ ਵੀ ਕਰੂ ਦੁੱਧ ਹਨਾ ਚੰਗਾ, 12-13 ਕਿਲੋ ਦੁੱਧ ਕਰੂਗਾ ਜੀ। ਵਾਹ ਜੀ ਚੰਗੀ ਆ।
ਬੜੀ ਚੰਗੀ ਮੈਂ ਦੁੱਧ ਵਾਲੀ ਆ,
ਆ ਜਾਓ ਬਾਈ ਜੀ, ਆ ਜਾਓ ਆ ਜਾਓ, ਆ ਜਾਓ, ਲਿਆਓ।
ਬੜੀ ਝੋਟੀ ਚੋਣ ਚਾਣ ਬਾਹਲਾ ਚੰਗਾ।
ਠੀਕ ਹੈ, ਸੋਹਣੀ ਸੋਹਣੀ ਝੋਟੀ ਆ, ਨੀਲੀ ਝੋਟੀ ਆਂਦੀ ਜੀ। ਲੈ ਚਲੋ। ਹਾਂਜੀ ਬਾਈ ਜੀ ਫਿਰ
ਇਹਦਾ ਕਿੱਦਾਂ ਦੇ 85 ਪਾ ਦਈਏ? ਨਹੀਂ ਘੱਟ ਪਾ ਦਈਏ, 82 ਪਾ ਦਈਏ, 80 ਦੀ।
ਘੱਟ ਹੀ ਵਾਰੀ 80 ਦੀ
ਚਲੋ ਚੱਲਣ ਦੇ, 80 ਦੀ ਦੇ ਦਾਂਗੇ, 80 ਦੇ ਦਾਂਗੇ।
ਜਾਂ ਦੀ ਨਿਬੇੜੇ ਕੰਮ ਹੋਰ ਲਿਆਈਏ।
ਮੈਂ ਬੜੀ ਚੰਗੀ ਦੁੱਧ ਵਾਲੀ ਆ, ਯਾਦ ਕਰੂ ਜਿਹੜਾ ਬੰਦਾ ਲੈ ਜੂ।
ਠੀਕ ਆ, ਬਸ ਜਾਣ ਜਾਣ ਜਾਣ।
ਹੈਂ ਤਾਜ਼ੀ ਮੈਂ ਬਾਹਲੀ ਚੰਗੀ।
ਚਲੋ ਇੱਧਰ ਆ ਜਾਓ। ਇਹ ਜੀ ਅੱਛਾ ਦੋ ਥਾਣੀ ਤੇ ਬੜੀ ਕਰਮਾਂ ਲੱਭੀ ਹੋਣੀ, ਬੜੀ ਮੁਸ਼ਕਲ ਲੱਭੀ ਹੋਣੀ ਆ।
ਇਹ ਦੋਲਾ ਮੱਝ ਜਮਾਂਦਰੂ ਦੋ ਥਣੀ ਆ। ਹਾਂ ਦੋ ਥਣੀ ਜਮਾਂਦਰੂ। ਹਾਂ ਝੋਟੀ ਬੜੀ ਚੰਗੀ ਆ, ਚਲੋ ਮਹਾਰਾਜ ਲੈਣਾ ਕਦੇ ਜਿਹੜਾ ਲਵੇ।
ਨਾਲੇ ਕਰਮ ਵਾਲੀ ਮੱਝ ਹੈ ਬਾਈ ਜੀ। ਹਾਂ ਦੁੱਧ ਕਿੰਨਾ ਬਾਈ ਜੀ?
ਝੋਟੀ ਖਰੀ ਆ ਦੁੱਧ ਵਾਲੀ। ਦੁੱਧ ਕੋ 8-9 ਕਿਲੋ ਪੱਕਾ ਜਿਹੜਾ ਮਿੰਤੀ ਵਾਲਾ ਵਾ।
8-9 ਕਿਲੋ
ਹਾਂ 8-9 ਪੱਕਾ ਜਿਹੜਾ, ਉਹਦਾ ਭਾਵੇਂ ਜਿੰਨਾ ਮਰਜ਼ੀ
ਹੈ ਨਾ ਦੁੱਧ, ਪਰ ਥਣ ਬੜਾ ਡਬਲ ਲੱਗਾ।
ਚਵਾਈ ਬੜੀ ਚੰਗੀ ਚੰਗੀ ਆ, ਪੋਲੀ ਪਾਲੀ ਆ।
ਆ ਜਾ ਬੱਚਾ ਮਗਰ, ਕੱਟਾ ਮਗਰ।
ਵਧੀਆ। ਬੱਚਾ ਮਗਰ ਕੱਟਾ ਜੀ। ਹਾਂਜੀ ਹਾਂ।
ਲਿਆਓ ਜੀ ਲਿਆਓ ਲਿਆਓ। ਬਸ ਠੀਕ ਹੈ।
ਹਾਂਜੀ ਬਾਈ ਜੀ, ਬਿਲਕੁਲ
ਹਾਂਜੀ, ਹਿਸਾਬ ਨਾਲ ਹੀ ਪਾ ਦਈਏ 65,000 ਦੀ, ਹੋਰ ਘੱਟ ਪਾ ਲੈਣੀ ਆਪਾਂ। ਚੱਲਣ ਦੇ 60,000 ਲੈ ਲੈਣਾ ਆਪਾਂ, 60 ਹੀ ਲੈ ਲੈਣਾ ਆਪਾਂ, ਜ਼ਿਆਦਾ ਨਹੀਂ ਕਹਿੰਦਾ ਲੈਣਾ।
60,000 ਚੱਲਣ ਦੋ, ਨਜ਼ਾਰੇ ਲੋਕ ਕਰਨਗੇ।
ਚੱਲਣ ਦੇ ਕੋਈ ਨਹੀਂ, ਜਾਣ ਦੇ, ਚੱਲਣ ਦੇ ਚਲਾਈ ਹੈਂ।
ਹਾਂ, ਚਲੋ ਠੀਕ ਆ ਜਾਂ।
ਹਾਂਜੀ, ਇਹ ਵੀ ਪਰਸੋਂ ਚੌਥ ਦੀ ਸੂਈ ਆ।
ਅੱਛਾ
ਹਾਂਜੀ, ਮੈਂ ਇਹ ਵੀ ਬੜੀ ਚੰਗੀ ਹੈ, ਸਾਫ ਆ ਤੇ ਚੁਆਈ ਚੂਈ ਦੀ ਬੜੀ ਵੀ ਚੰਗੀ ਹੈ।
ਹਾਂਜੀ, ਇਹ ਬਾਈ ਜੀ
ਇਹ ਵੀ ਛੋਟਾ ਹੀ ਭਾਅ, ਆਪਾਂ ਕਿਹੜੇ ਜ਼ਿਆਦੇ ਮੁੱਲ ਕਰਨੇ ਆ ਹੈ।
ਬਿਲਕੁਲ। ਦੁੱਧ ਕਿੰਨਾ ਜੀ?
ਦੁੱਧ ਦੇ ਬੋਲਾ ਹੀ ਹੋਣਾ 7-8 ਕਿਲੋ ਹੋਊਗਾ।
7-8 ਕਿਲੋ ਬੋਲਾ ਹੀ ਹੈ ਜੀ।
ਹਾਂ, ਬੋਲਾ ਹੀ।
ਲਓ ਇਹ ਵੀ ਵੇਖੋ ਕਰਾਂ ਦੇ ਤਾਜ਼ੀਆਂ ਸੀ।
ਸੂਈਆਂ ਤਾਜ਼ੀਆਂ ਸਾਰੀਆਂ, ਤਾਜ਼ੀਆਂ ਸੂਈਆਂ।
ਆ ਜਾਓ, ਲਿਆਓ ਜੀ ਲਿਆਓ, ਚੱਲੋ ਕਰਾਂ ਦੇ। ਹਾਂਜੀ ਬਾਈ ਜੀ ਫਿਰ।
ਮੁੱਲ ਤੇ ਆਪਾਂ 60 65 ਥੋੜਾ ਪਾਉਣਾ ਵਾ, ਐਂਡ ਹੀ ਪਾਉਣਾ ਆਪਾਂ 55 ਲੈਣਾ ਬਸ, ਜ਼ਿਆਦਾ 55 ਲੈਣਾ, ਜ਼ਿਆਦਾ ਲੈਣਾ ਆਪਾਂ।
ਹਾਂਜੀ ਹਾਂਜੀ, 55 ਹੀ, ਹਜ਼ਾਰ ਹੀ ਛੱਡ ਦਈਏ ਜਾਂ ਤੇ 54 ਦੀ, ਤਾਂ ਹੀ ਛੋਟੇ ਛੋਟੇ ਹੋਣਗੇ ਕਿ ਨਹੀਂ?
ਚੱਲ ਜਾ ਛੱਡ ਦਾਂਗੇ, 1000 ਛੋੜ ਕਰ ਦਾਂਗੇ ਕੋਈ ਨੀ। ਹਾਂ, ਨਹੀਂ ਨਹੀਂ, ਫੇਰ ਕੰਮ ਬਣਨੇ ਉਹਦਾ ਬਣਨੇ।
ਹਾਂ ਬਿਲਕੁਲ।
ਹਾਂ, ਇਹ ਵੀ ਤਾਜ਼ੀ ਹੋਈ ਹੈ ਸਾਰੀ, ਚੌਥੇ ਪਾਣੀ ਦਿੰਦੀ ਆ ਤੇ ਮਿੰਤੀ ਦਾ ਦੁੱਧ ਕੋਲ 7-8 ਕਿਲੋ ਚੋਣ ਚੂਣ ਬਾਹਲੀ ਹੈ, 7 ਬੋਲਾ ਹੈਗਾ, ਬੋਲਾ 7-8 ਕਿਲੋ ਹੈਗਾ।
ਤੇ ਆਹ ਬਾਈ ਜੀ ਲਓ ਜੀ, ਇਹ ਵੀ ਵੇਖੋ 7-8 ਕਿਲੋ ਹੋਊਗਾ ਹਨਾ ਜੀ, ਬੋਲੇ ਦੀ ਇਹ ਵੀ। ਲਓ ਜੀ ਵੇਖੋ ਕਰਾਂ, ਇਹ ਵੀ ਚੰਗੀ ਹੈ, ਡੇਰੀ ਡੂਰੀ ਮਤਲਬ ਵਧੀਆ ਮਈਆਂ, ਨਜ਼ਾਰੇ ਲਓਗੇ ਜਿਹੜਾ ਲੈ ਗਿਆ।
ਚੋਣ ਚੂਣ ਦੀ ਵੀ ਬੜੀ ਚੰਗੀ ਆ, ਭਾਅ ਬੜੇ ਚੰਗੇ ਆ, ਇਹ ਭਾਅ ਲੱਭਦੇ ਨਹੀਂ ਕਿਤੇ।
ਨਹੀਂ ਲੱਭਦੇ।
ਉਹਨੇ ਦੀ ਤੋਕੜ ਵਿਕਣੀ, ਉਹਨਾਂ ਦੀ ਸੱਜਣ ਮੰਡੀ ਆ।
ਬਿਲਕੁਲ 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 ਬਾਈ ਜੀ। ਹਾਂਜੀ
ਹਾਂਜੀ, ਇਹਦਾ 55 ਪਾਉਣਾ ਆਪਾਂ, ਘੱਟ ਪਾ ਲੈਣਾ ਵਾ ਇਹਦਾ, ਆਪਾਂ 50 ਹੀ ਲੈ ਲੈਣਾ ਆਪਾਂ, ਜ਼ਿਆਦਾ ਦੇ ਉੱਪਰ ਛੱਡ ਦੇਣੇ ਆ।
ਚਲੋ ਜਾਣ ਦੋ 50 ਛੋੜ, ਹਜ਼ਾਰ ਹੀ ਜਾਣ ਛੋੜ, ਜਾਣ ਮੌਜ ਲੋ ਕਰਾਂ।
ਠੀਕ ਆ, 50 ਦੀ ਯਾਰ ਹੈ, ਛੋੜ 500 ਕਰ ਦਾਂਗੇ। ਚੱਲ ਯਾਰ ਕਰ ਦਾਂਗੇ, 50 50 ਛੋੜ ਕਰ ਦਾਂਗੇ। ਹੋਰ ਦੱਸੋ ਕੀ ਕਹਿੰਦੇ ਆ? ਠੀਕ ਆ, ਠੀਕ ਆ, ਜ਼ਿਆਦਾ ਨਹੀਂ, ਯਾਰ ਨਹੀਂ, ਯਾਰ ਘੱਟ, ਯਾਰ ਘੱਟ ਨਹੀਂ, ਜ਼ਿਆਦਾ ਨਹੀਂ, ਯਾਰ ਘੱਟ।
ਚਲੋ ਜਾਣ ਹਜ਼ਾਰ ਹੀ ਹੋਰ ਜਾਣ ਦੇ, ਜਾਣ ਦੇ, ਚੱਲ ਜਾਣ 48,000 ਹੀ ਜਾਣ ਦੇ।
ਫੇਰ ਤੂੰ ਮੈਨੂੰ ਕੋਹ ਨਹੀਂ ਲੈਣ ਦੇਣਾ ਜਾਪਦਾ, ਸੇਵਾ ਹੀ ਹੋ।
ਚਲੋ ਨਹੀਂ ਕੋਈ ਸੇਵਾ ਹੀ ਸੀ, ਕੋਈ ਨਹੀਂ। ਇਹ ਬਾਈ ਜੀ ਹਾਂਜੀ ਠੀਕ ਆ।
ਇਹ ਵੈੜ ਸੂਈ ਆ, ਬੱਚਾ ਥੋੜਾ ਜਿਹਾ ਉੱਚਾ ਇਹਦਾ ਨਾ, ਇੱਕ ਮਾੜਾ ਮਗਲਾ ਥਣ ਜਿਹੜਾ ਥੋੜਾ ਛੱਟਾ ਮਾਰਦਾ ਚਵਾਈ ਚ ਮਗਲਾ।
ਅੱਛਾ ਉਹ ਆਹ ਵਾਲਾ ਜੀ, ਚਲੋ ਤੋਰੋ ਮਣਾ ਬਾਈ ਜੀ।
ਹਾਂਜੀ, ਤੇ ਵੈੜ ਦਾ ਪਹਿਲਾ ਸੂਆ, ਦੁੱਧ ਕੋ 10,000 ਦਾ 10 ਕਿਲੋ ਹੈਗਾ ਪੱਕਾ।
ਆ ਠੀਕ ਆ, ਉਹ ਚੁਆਈ ਵਧੀਆ ਉਂਝ।
ਚਵਾਈ ਠੀਕ ਹੈ, ਇੱਕ ਥਣ ਛੱਟਾ ਮਾਰਦਾ ਮਗਲਾ ਥਣ, ਦੁੱਧ 10 ਕਿਲੋ ਹੈਗਾ।
ਠੀਕ ਆ, ਛਿੱਟਾ ਮਾਰ ਹਨਾ। ਦੁੱਧ ਕਿੰਨਾ ਜੀ? 10 ਕਿਲੋ ਹੈਗਾ।
ਹਾਂ, ਹੈ ਮੋਤੀ ਹੈ, ਕਿਹੜਾ ਭਾਅ ਆ ਇਹ ਟੋਕਣਾ ਦੇ ਭਾਅ ਪਾ ਰੁਪਈਏ ਆਪਾਂ ਲੈਣੇ ਨਹੀਂ ਕਿਸੇ ਕੋਲ ਜ਼ਿਆਦੇ ਤੇ ਲੈਣੇ ਉਹਨੇ 2-3 ਹਜ਼ਾਰ ਦਾ ਫਿਰ ਬੱਚਾ ਹਾਂ ਮਹੀਨੇ ਉੱਪਰ ਹੀ ਆ।
ਆ ਜਾਓ। ਹਾਂ ਤੋਕਣਾ ਭਾ, ਬਿਲਕੁਲ ਬਿਲਕੁਲ। ਹਾਂ ਹੋ ਗਿਆ ਬਾਈ ਜੀ, ਕਿੰਨੇ ਮਹੀਨੇ ਉੱਪਰ ਹੋ ਗਿਆ ਹੋਣਾ? ਹਾਂਜੀ ਹਾਂਜੀ ਹਾਂਜੀ,
ਹਾਂ, ਇਹ ਸੀਲ ਸੂਲ ਚੰਗੀ ਆ, ਵਧੀਆ ਵਾ। ਪੰਜੀ ਲੈ ਲਈਏ?
ਰੇਟ ਤਾਂ ਜਾਇਜ਼ ਹੀ ਆ, ਹੋਰ ਜਾਣ ਦੇ
ਨਹੀਂ, ਹੋਰ ਘੱਟ ਕਰ ਦੇਣੀ ਆ। ਚਾ 22 ਲੈ ਲੈਣਾ ਆਪਾਂ, ਕੋਈ ਜ਼ਿਆਦਾ ਨਹੀਂ।
ਪੰਜ ਪੰਜ ਹੀ ਜਾਣ ਦੋ, 25
ਨਾ ਨਾ, ਉਹ 20 ਵਾਲਾ ਤੇ ਜ਼ਿਆਦਾ ਨਹੀਂ ਜ਼ਿਆਦਾ ਲਊ,
20,000 20 ਦੇ ਜਾਣ ਦੋ, ਜਾਣ ਦੋ 20 ਦੀ।
20 ਵਾਲਾ ਵਾਲੇ ਨਹੀਂ ਜ਼ਿਆਦਾ ਲਊਗਾ। ਉਹਨੇ 20 ਦੀ ਮੁੜ ਕੇ ਤੋਕੜ ਵੇਚਣ ਪੈਣਾ, ਨਹੀਂ ਤਾਂ 20 ਦੀ ਉਹਨੇ ਮੁੜ ਕੇ ਤੋਕੜ ਵੇਚਣੀ ਆ।
ਫੇਰ ਹੀ ਭਾਈ ਲੱਗੂ ਗੱਗੜ ਪਾਣੀਆਂ ਦਾ ਹੈ।
20 ਦੀ ਕਿਸੇ ਨੇ ਤੋਕੜ ਵੇਚਣ ਪੈਣਾ ਮੁੜ ਕੇ।
ਉਹ ਆਪਣਾ ਕਮੈਂਟ ਸੁਣਿਆ ਆਣ।
ਚੱਲ ਜਾਣ ਦੇ, ਕੋਈ ਨਹੀਂ, 20 ਦੇ ਦੇਣ ਕੋਈ ਨਹੀਂ, ਆਪਾਂ ਖੁਸ਼ ਹਾਂ, ਆਪਾਂ ਨਹੀਂ ਕੋਈ ਜ਼ਿਆਦਾ ਲੈਣਾ।
ਕਿੰਨੇ ਦੀ? 20 ਦੇ ਜਾਣ ਦੇ। ਇਹ ਬਾਈ ਜੀ
ਤੇ ਵੈੜ ਦੂਜੇ ਸੂਏ ਆ, ਬੜੀ ਵੱਛੀ ਚੰਗੀ ਹੈ, ਕੋਈ ਗੱਲਾਂ ਨਹੀਂ ਵੱਛੀ ਦੀਆਂ।
ਹਾਂਜੀ
ਦੰਦੀ ਚੌਕੀ ਛੇਕੀ ਹੈ ਜੇ, ਦੂਜਾ ਗੱਭਣਾ ਹੀ ਵੱਛੀ ਬਾਹਲੀ ਚੰਗੀ ਹੈ।
ਹਾਂ ਗੱਬਣਾ ਬਾਈ ਜੀ। ਅੱਛਾ ਗੱਬਣਾ ਪਿਆ, ਪਰ ਨਸਲ ਬੜੀ ਬੈਠ ਦੇਣਾ ਜੀ।
ਹਾਂ, ਬੜੀ ਵੱਛੀ ਹੈ।
ਵਾਹ ਲਓ ਜੀ ਬਾਈ ਜੀ, ਦੁੱਧ ਕਿੰਨਾ ਕਰੂ ਇਹ?
ਹਾਂ, ਫਿਰ ਦੁੱਧ ਨਾ ਵੱਛੀ 20 ਕਿਲੋ ਰੇਟ ਦਿੱਤਾ ਪਹਿਲੇ ਨੇ, ਆਰ ਕੀ 20 ਤੋਂ ਟੱਪ ਜੂ।
ਹਾਂਜੀ 20 ਟਾ। ਆ ਜਾਓ ਜੀ ਲਿਆਓ, ਚੰਗੀ ਨਸਲ ਬੜੀ ਬੈਠ ਦੇ ਜੀ।
ਵੱਛੀ ਬਹੁਤ ਬਣੂ ਬਣੂ ਹੋਏ ਵੱਛੀ, ਨਸਲ ਬੜੀ ਵੱਛੀ ਬਣੀ ਬੁਣੀ ਆ, ਵੱਛੀ ਬਣੂ ਬੜੀ ਸੁਥਰੀ ਬੜੀ ਆ, ਕੋਈ ਯਾਦ ਕਰੋ ਜਿਹੜਾ ਵੱਛੀ ਲੈ ਜੀ, ਸੋਹਣੀ ਬੜੀ ਹੈ।
ਹੂੰ ਹੂੰ ਵਾਕਈ ਜ਼ਿਆਦਾ ਲੱਗਾ ਬਾਈ ਜੀ। ਆ ਜਾਓ।
ਹਾਂਜੀ।
ਹਾਂਜੀ, 60 ਲੈ ਲਈਏ।
ਕਿੰਨੇ?
ਹੈਂ? ਚੱਲ ਘੱਟ ਦੇ ਦਈਏ।
ਕਿੰਨੇ?
ਹੈਂ? 57 ਲੈ ਲਈਏ ਚੱਲ।
ਪੰਜ ਹੀ ਜਾਣ ਦੇ, 52 ਦੀ।
ਨਾ, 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 ਇੰਨਾ ਮਾਰ ਤੂੰ।
ਜਾਣ ਦੇ।
ਨਹੀਂ, ਨਹੀਂ, 55 ਚੱਲ।
ਨਹੀਂ, ਨਹੀਂ, ਜਾਣ ਦੇ।
ਨਹੀਂ, 55।
ਨਹੀਂ, ਜਾਣ ਦੇ ਬਾਈ।
ਕੀ?
52 ਹੀ ਜਾਣ ਦੇ।
ਲੈ, ਤੂੰ ਮਾਰ ਦੇਣਾ ਈ ਆ।
ਨਹੀਂ ਮਾਰਦੇ।
ਤੂੰ ਦੱਸਦਾ ਇੱਥੇ ਲੱਕੋਂ ਲਾਈ ਜਾਂਦਾ ਈ।
ਚੱਲ ਨਹੀਂ, ਹੱਸ ਹੀ ਜਾਂਦੇ। ਆਪਾਂ 55 ਹੀ ਜਾਣ ਦੀ ਹੈ। ਹੈਗੀ ਵੇੜ ਬਾਈ ਜੀ।
ਹੈਗੀ 55।
ਹਾਂ, ਐਵੇਂ ਨਹੀਂ, ਨਹੀਂ, ਧੱਕਾ ਨਹੀਂ ਕਰਨਾ, ਬਾਹਰ ਆਣਾ ਵਾ, ਤੁਸੀਂ ਬੁਲਾਓ ਹੀ ਨਾ।
ਕੋਨਾ ਕੋ ਤੇ ਹੈਂ?
ਨਹੀਂ, ਜਾਣ ਦੀ, 55 ਹੀ ਜਾਣ ਦੀ। ਨਹੀਂ, ਠੀਕ ਆ।
55 ਦੀ।
ਵਿੱਚ ਨਾ ਐਵੇਂ ਹੋਰ ਹੱਸ ਹੀ ਜਾਂਦੇ ਕਿ ਨਹੀਂ?
55 ਦੀ।
ਆ ਫੋਨ ਬੰਦ ਕਰ। ਇਹ ਗੱਭਣੀ ਹੈ ਜੀ?
ਇਹ ਵੀ ਸੂਈ ਆ ਜੀ।
ਇਹ ਵੀ ਸੂਈ ਆ।
ਇਹ ਪਰਸੋਂ ਸੂਈ ਆ।
ਹਾਂਜੀ।
ਉਹਦੇ ਦੇ ਮਗਰ ਦੇ ਵੱਛੀ ਆ।
ਠੀਕ ਆ।
ਇਹਨੇ ਜਰਸੀ ਵੱਛੀ ਦਿੱਤੀ ਆ।
ਲਓ, ਵੇਖੋ ਕਰਾਂ ਦੀ।
ਦੁੱਧ ਬੋਲਾ 12-13 ਕਿਲੋ ਐ ਸੌਖਾ।
12, ਆ ਜਾਓ, ਆ ਜਾਓ।
ਮੌਕੇ ਤੇ। ਨਾ ਚੋਣ ਚੂਣ ਬੜਾ ਵਧੀਆ।
ਬਸ ਠੀਕ ਆ।
ਨਾ ਚੰਗੀ ਵਧੀਆ ਵਾ, ਮਾੜੀ ਦੁੱਧ ਵਾਲੀ। ਇਹ ਵੀ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕੋਈ ਫਿਰ ਇਹ ਹੱਥ ਜਿੱਦਾਂ ਮਰਜ਼ੀ ਬਵੇ। ਵੱਛੀ ਇਹਦੀ ਬਹੁਤ ਚੰਗੀ ਆ।
ਹਾਂ, ਜਰਸੀ ਵੈੜ ਆ, ਵੱਛੀ ਆ ਗਿਆ ਨਾ।
ਹਾਂ, ਵੱਛੀ ਬੜੀ।
ਚਲੋ। ਹਾਂਜੀ, ਲਾਸਟ ਪੀਸ ਹੀ ਆ।
ਇਹਦਾ ਲਾਸਟ ਪੀਸ ਹੀ ਆ। ਇਹਦਾ 45 ਲੈ ਲਈਏ।
ਹੁਣ ਆਪੇ ਹੀ ਤੋੜ ਦਿਓ, ਮੈਂ ਨਹੀਂ ਕਹਿਣਾ।
ਚੱਲ 42 ਲੈ ਲਈਏ।
40 ਜਾਣ ਦੇ।
ਚੱਲ 40।
ਚੱਲ ਜਾਣ।
ਕੋਈ ਨਹੀਂ, ਲੈ।
ਨਜ਼ਾਰੇ ਲੈ ਲੈ, ਨਹੀਂ ਹੋਰ ਲਿਆਓ ਕਿ ਨਹੀਂ? ਲਓ ਜੀ, ਵੇਖਾ ਰੇਟ ਬਸ ਐਂਡ ਹੀ ਆ ਹੁਣ। ਨਾ ਹੁਣ ਘਟਾਉਣ ਦੀ ਲੋੜ ਨਹੀਂ।
ਨਾ, ਨਾ, ਨਾ।
ਹਨਾ ਬਾਈ ਜੀ?
ਕੰਮ ਨਹੀਂ ਹੈਗਾ ਤੇ ਅੱਗੇ ਤੇ ਫ੍ਰੀ ਪਾਈਆਂ ਹੁਣ।
ਚਲੋ, ਨਹੀਂ ਠੀਕ ਆ।
ਇਹਨੇ ਤੋਕੜਾ ਵੇਚਣਗੇ ਜਿਹੜਾ 6-6 ਮਹੀਨੇ ਚੋਵੇ, ਕੋਈ ਸਾਲ ਸਾਲ ਚੋਵੇ, ਫਿਰ ਤੋਕੜਾ ਐਂਡ ਆ ਇਹਨਾਂ ਦਾ, ਤੋਕੜਾ ਵੇਚਣਗੇ ਜਿਹੜਾ ਮਰਜ਼ੀ ਕੋਈ ਯਾਦ ਕਰੂਗਾ।
ਵੇਚਣਗੇ। ਬਾਈ, ਹੁਣ ਐਂਡ ਹੈ। ਬਿਲਕੁਲ।
ਹੁਣ ਇਹ ਤੋਂ ਬਾਅਦ ਕੋਈ ਸੌਦਾ ਲੈ ਨਹੀਂ ਸਕਦਾ।
ਇਹ ਰੱਬ ਦਾ ਨਾਂ ਹੀ ਹੈ।
ਰੱਬ ਦੇ ਉੱਤੇ, ਇਹ ਤੋਂ ਫਿਰ, ਇਹ ਤੋਂ ਖੈਰ ਹੀ ਆ ਹੁਣ ਤੇ ਬਸ, ਇਹ ਤੋਂ ਕੋਈ ਗੱਲ ਨਹੀਂ। ਹੈਂ?
ਨੰਬਰ ਬੋਲੋ ਜੀ।
ਹੈਂ? 98780।
ਹਾਂਜੀ।
52380।
ਪਿੰਡ ਗੱਗੜ ਭਾਣਾ।
ਪਿੰਡ ਗੱਗੜ ਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।